ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਬੱਬੂ ਕਿਵੇਂ ਬੈਠਾ? ਗੁੱਗੂ, ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਤੇ ਅਸੀਂ ਗਏ ਸੀ ਬਠਿੰਡੇ, ਇੰਨੀ ਰਸਤੇ 'ਚ, ਬਠਿੰਡੇ ਤਾਂ ਹੈ ਨਹੀਂ ਸੀ ਬਾਰਿਸ਼, ਰਸਤੇ 'ਚ ਇੰਨੀ ਬਾਰਿਸ਼ ਬਹੁਤ ਸੀ। ਤੇ ਮੋੜ ਸਾਡੇ ਵੀ ਹੈਗੀ ਆ, ਥੋੜ੍ਹੀ ਥੋੜ੍ਹੀ ਆ, ਕਿਣਮਿਣ ਕਿਣਮਿਣ ਜਿਹੀ ਹੋਈ ਜਾਂਦੀ ਜਦੋਂ ਆਏ ਹਾਂ। ਤੇ ਜਿੰਮੂ ਵਿਚਾਰਾ ਭੁੱਖਾ ਬੈਠਾ ਸੀ। ਹੁਣ ਆ ਕੇ, ਅਸੀਂ ਗਏ ਤਾਂ 12 ਵਜੇ ਸੀ ਬਠਿੰਡੇ, ਆ ਕੇ ਹੁਣ ਇਹਨੂੰ ਨੂਡਲਸ ਖਾਏ, ਹੁਣ ਖਾਧੇ ਨੇ ਆ ਕੇ, ਫਟਾਫਟ ਚਾਹ ਪੀਤੀ। ਅੱਜ ਤਾਂ ਚਾਹ ਬੜੀ ਸਵਾਦ ਲੱਗੀ, ਮੈਂ ਠੰਡਾ ਮੌਸਮ ਕਰਕੇ। ਜਿੰਮੂ, ਓਏ ਜਿੰਮੇ। ਕੰਮ ਵਾਲੀ ਆਈ 12 ਵਜੇ ਪੂਰੇ, ਜਦੋਂ ਅਸੀਂ ਤੁਰਨਾ ਸੀ। ਫਿਰ ਮੈਂ ਕਿਹਾ ਝਾੜੂ ਕੱਢ ਜਾ ਭੈਣੇ, ਹੋਰ ਕੀ ਹੈ। ਇੱਧਰ ਵੀ ਚੰਗੀ ਤਰ੍ਹਾਂ ਲੱਗਦਾ ਕੱਢ ਕੇ ਨਹੀਂ ਗਈ, ਫਟਾਫਟ ਮੂਹਰੇ ਮੂਹਰੇ ਕੱਢ ਗਈ, ਅੰਦਰੋਂ ਕੱਢ ਗਈ। ਤੇ ਉਹ ਗੱਲ ਨਿਖਾਰ ਆ ਜਾਂਦੀ ਹੈ ਬੂਟਿਆਂ ਨੂੰ। ਜਿੰਮੂ, ਕੀ ਕਰਦਾ ਫਿਰਦਾ ਸੀ? ਜਿੰਮੂ ਤਾਂ ਸੁਸਤ ਰਹਿੰਦਾ, 4-5 ਦਿਨ ਹੋ ਗਏ। ਮੁੰਨਾ, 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 ਮੁੰਨਾ। ਕੰਨ ਲਾਲ ਹੋਏ ਪਏ ਆ। ਚੱਲ, ਉਹ ਗੋਲੀ ਦਿੱਤੀ ਸੀ ਇਹਨੂੰ ਖਾਰਸ਼ ਤੋਂ, ਕਿਸੇ ਬਟ ਉਹ ਨਾ ਹਟ ਗਈ ਖਾਰਸ਼, ਘੱਟ ਕਰਦੀ ਹੁਣ, ਸੁਸਤ ਹੋ ਗਈ। ਸਾਡਾ ਦੇਖੋ ਮਟਕ ਮਟਕ। ਛੋਲਿਆਂ ਦੀ ਦਾਲ ਵਿੱਚ ਕੱਦੂ ਪਾਵਾਂਗੇ, ਕੱਦੂ ਪਾ ਕੇ ਬਣਾਵਾਂਗੇ, ਵਧੀਆ ਬਣਦੀ ਆ। ਕੱਦੂ ਪਾਵਾਂਗੇ, ਪੂਰਾ ਹੀ ਪਾ ਦੇਣਾ ਅੱਜ। ਜਿੰਮੂ, ਅੰਦਰ ਠੰਡ ਲੱਗਦੀ ਤੈਨੂੰ? ਅੰਦਰ ਠੰਡ ਲੱਗਦੀ ਆ? ਬਹੁਤ ਘੈਂਟ ਮੌਸਮ ਹੋਇਆ ਪਿਆ, ਆਹ, ਪਰ ਧੁੱਪ ਆ ਗਈ ਬਈ। ਬਠਿੰਡੇ ਦਾ ਬਹੁਤ ਸੋਹਣਾ ਮੌਸਮ ਸੀ, ਗਰਮੀ ਗੁਰਮੀ ਕੁਛ ਨਹੀਂ ਸੀ ਲੱਗਦੀ। ਰਸਤੇ 'ਚ ਬਹੁਤ ਸੀ ਜੋਧਪੁਰ ਤੋਂ ਯਾਤਰੀ ਤੁਰੇ ਆ ਕੇ ਮੌੜ ਵੱਲ ਨੂੰ। ਬੰਗਲਾਦੇਸ਼ 'ਚ ਬਹੁਤ ਬੁਰਾ ਹਾਲ ਹੋਇਆ ਪਿਆ। ਵਿਚਾਰੇ ਲੋਕ ਹਨੱਕੀ ਮਾਰੀ ਜਾਂਦੇ ਆ ਹਿੰਦੂਆਂ ਨੂੰ, ਚਾਹੇ ਹਿੰਦੂ ਆ ਜਾਂ ਮੁਸਲਮਾਨ ਆ, ਜਿਹਨਾਂ ਨੂੰ ਹਨੱਕੀ ਮਾਰਨਾ ਹੈ ਨਾ ਬਿਨਾਂ ਮਤਲਬ ਤੋਂ, ਉਹਨਾਂ ਦਾ ਕੋਈ ਕਸੂਰ ਨਹੀਂ। ਬਹੁਤ ਮਾੜੀ ਗੱਲ ਆ, ਬਹੁਤ ਬੁਰਾ ਹੋ ਰਿਹਾ। ਉੱਥੇ ਦੇ ਪ੍ਰਾਈਮ ਮਿਨਿਸਟਰ ਨੂੰ ਭਜਾ ਕੇ ਹੁਣ ਲੋਕਾਂ 'ਤੇ ਅੱਤਿਆਚਾਰ ਕਰ ਰਹੇ ਆ। ਗਰਮੀ ਹੋ ਗਈ ਬਹੁਤ ਜ਼ਿਆਦਾ, ਮਾੜੀ ਜਿਹੀ ਬਾਰਿਸ਼ ਪੈ ਕੇ ਨਾ ਗੁੰਮ ਹੀ ਗੁੰਮ ਹੋ ਗਿਆ। ਜਿੰਮੂ, ਕੀ ਕਰਦਾ ਬੈਠਾ? ਕੀ ਕਰਦਾ ਹੈਂ ਗੰਦੂ ਬੱਚੇ? ਕੀ ਕਰਦਾ ਸੀ? ਘੁੰਮ ਕੇ ਚਲ ਗਈ? ਦੇਖ, ਉਹਦੀ ਸਿਰ ਚੱਕ ਲਿਆ। ਚਲੀ ਘੁੰਮ ਕੇ, ਚੱਲ ਚੱਲ। ਲਾਲੂ ਭਾਲੂ ਜਿਹਾ। ਸ਼ਹਿਰਾਂ 'ਚ ਵੀ ਦੇਖ ਲਓ, ਟਰਾਲੀਆਂ ਵੜ ਜਾਂਦੀਆਂ।
ਉੱਥੇ ਚੱਕ ਤਾਂ ਉਹਨਾਂ ਨੇ ਇਸ ਮੌਕੇ ਤੇ ਤਾਂ ਕਿੱਥੇ ਬੈਠੇ।
4 ਵਜੇ ਤੱਕ, 4 ਵਜੇ ਗਏ, 3:30, ਸੌਰੀ।
ਅੱਧਾ ਘੰਟਾ ਜਾਣ ਨੂੰ ਵੀ ਲੱਗਣਾ।
ਹਾਂ। ਆ ਬਹੁਤ ਪੁਰਾਣਾ ਪਿੱਪਲ ਹੋਊਗਾ ਨਾ।
ਹੂੰ।
ਜੀ, ਇਹ ਤਾਂ ਹੁਣ ਖਤਮ ਹੀ ਆ ਨਾ ਪਿੰਡਾਂ ਮੁੰਡਾਂ 'ਚ ਤਾਂ।
ਹੂੰ।
ਹਾਂ।
ਕੀ?
ਮੈਂ ਇਹੋ ਜਿਹੀ ਨਾ ਦੀ ਮਹਿੰਦਰਾ, ਮਹਿੰਦਰਾ ਵਾਲਿਆਂ ਦੀ ਕਿਹੜੀ? ਇੱਕ ਤਾਂ ਸਕੋਰਪੀਓ ਹੁੰਦੀ ਆ, ਇੱਕ ਹੋਰ ਹੁੰਦੀ, ਕਿਹੜੀ ਹੁੰਦੀ ਆ?
ਪਾਣੀ ਆ ਜਾਂਦਾ।
ਉੱਠ ਕੇ ਆ ਗਿਆ। ਅੱਜ ਕੀ ਲੈਣਾ? ਅੱਜ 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 ਭਾਲੂ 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 ਭਾਲੂ, ਭੱਜ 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 ਭੱਜ। ਚੀਜ਼ੀ ਲੈਣੀ ਆ ਜਿੰਨੀ। ਜਦੋਂ ਮੈਂ ਮਾੜਾ ਜਾਂਦੀ ਨਾ, ਉਦੋਂ ਆ ਜਾਂਦੀ। ਹੁਣ ਗਾਂਹ ਗਈ। ਕੀ ਕਹਿੰਦਾ ਮਾਲੂ? ਕੀ ਕਹਿੰਦਾ ਭਾਲੂ? ਭਾਲੂ ਕੀ ਕਹਿੰਦਾ? ਮਾਊ ਕਿੱਥੇ ਸੀ? ਮਾਊ, ਮਾਊ ਦੱਸੀ। ਉਹ ਸੀ ਮਾਊ, ਉਹ ਤੇ ਫਿਰਦਾ, ਉਹ ਤੇ ਫਿਰਦਾ। ਮਾਊ ਕਿੱਥੇ ਆ? ਉਹ ਸੀ, ਉਹਦੇ ਮਾਊ ਕਿੱਥੇ ਆ? ਉਹ ਸੀ।